ਦੋ ਨੌਜਵਾਨ ਆਏ ਨੇ ਤੇ 10 ਮਿੰਟ ਪਹਿਲਾਂ ਉਹਨਾਂ ਨੇ ਕੀਤਾ ਕਿ ਦੇਖਿਆ ਵਾ ਕਿ ਸਾਰਾ ਕੋਈ ਗਲੀ 'ਚ ਹੈ ਤੇ ਨਹੀਂ। ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਚਾਬੀ ਉਹਨਾਂ ਕੋਲ ਆਪਣੀ ਉਹਨਾਂ ਲੈ ਕੇ ਆਏ ਹੋਏ ਸੀ, ਉਹ ਚਾਬੀ ਲਾਈ ਹੈ। ਚਾਬੀ ਲਾਉਣ ਤੋਂ ਬਾਅਦ ਵੀ 10 ਮਿੰਟ ਉਹ ਇੱਧਰ ਤੋਂ ਟਹਿਲਦੇ ਰਹੇ ਨੇ ਕਿ ਦੇਖਦੇ ਰਹੇ ਕੋਈ ਬਾਹਰ ਨਾ ਆਵੇ। ਜਦੋਂ ਉਹਨਾਂ ਨੂੰ ਦਾਅ ਲੱਗਾ ਉਹਨਾਂ ਦਾ ਕਿ ਕੋਈ ਬਾਹਰ ਨਹੀਂ ਆਇਆ, ਉਹਨਾਂ ਨੇ ਐਕਟਿਵਾ ਫੜੀ ਤੇ ਲੈ ਕੇ ਨਿਕਲ ਗਏ। ਪਹਿਲਾਂ ਲੋਕੀ ਕਹਿੰਦੇ ਕਿ ਰਾਤੀ ਚੋਰੀਆਂ ਹੁੰਦੀਆਂ ਨੇ, ਰਾਤੀ ਇਹ ਹੁੰਦਾ ਵਾ। ਹੁਣ ਚੋਰੀ ਦਾ ਕੋਈ ਸਮਾਂ ਨਹੀਂ ਹੈ। ਹੁਣ ਤਾਂ 24 ਘੰਟੇ ਭਾਜੀ ਚੋਰੀਆਂ ਹੋ ਰਹੀਆਂ ਇੱਥੇ, ਉਹ ਵੀ ਦਿਨ ਦਿਹਾੜੇ ਸ਼ਰੇਆਮ ਕਰਾਊਡ ਪਲੇਸਿਸ ਤੇ ਵੀ ਹੋ ਰਹੀਆਂ ਨੇ ਤੇ ਜਿੱਥੇ ਨਹੀਂ ਵੀ ਕੋਈ ਹੈਗਾ ਉੱਥੇ ਵੀ ਹੋ ਰਹੀਆਂ ਨੇ। ਦਿਹਾੜੀਦਾਰ ਜਿਹੜਾ ਬੰਦਾ ਮਿਹਨਤ ਕਰਕੇ ਪੈਸਾ ਕਮਾ ਰਿਹਾ, ਉਹਦੀ ਚੀਜ਼ 1 ਮਿੰਟ ਚੱਕੀ ਜਾਵੇ ਤੇ ਉਹਦੇ ਦਿਲ ਤੇ ਕੀ ਬੀਤਦੀ ਹੈ? ਉਹਦੀ ਕਮਾਈ ਵੀ ਗਈ। ਉਹ ਇਹ ਸੋਚਦਾ ਯਾਰ ਕਿ ਮੈਂ ਚੋਰਾਂ ਪਿੱਛੇ ਕਮਾਉਣਾ। ਬੰਦਾ ਇਹ ਸੋਚਦਾ ਕਿ ਯਾਰ ਕਿ ਛੱਡ ਯਾਰ, ਇਹੋ ਜਿਹੇ ਸ਼ਹਿਰ ਵਿੱਚ, ਇਹੋ ਜਿਹੇ ਆਪਣਾ ਸਟੇਟ ਦੇ ਵਿੱਚ ਰਹਿਣਾ ਕੀ ਹੈ। ਫਿਰ ਬੰਦਾ ਕਹਿੰਦਾ ਤਾਂ ਹੀ ਤਾਂ ਬੱਚੇ ਬਾਹਰ ਜਾ ਰਹੇ ਨੇ। ਬਾਹਰ ਕਿਉਂ ਜਾ ਰਹੇ? ਕਿਉਂਕਿ ਉੱਥੇ ਸਰਕਾਰ ਇੰਨੀ ਸਖਤ ਹੈਗੀ, ਉੱਥੇ ਚੋਰੀ ਨਹੀਂ ਹੋ ਸਕਦੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਭਗਤਾਂ ਵਾਲੇ ਦੀਆਂ, ਕੱਲੂ ਵਾਲੇ ਖਾੜੇ ਤੇ ਗਲੀ ਨੰਬਰ 4 ਦੀਆਂ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, CCTV ਤੁਹਾਨੂੰ ਵਿਖਾ ਰਹੇ ਆ ਫੁਟੇਜ, ਕਿਸ ਤਰ੍ਹਾਂ ਗਲੀ ਵਿੱਚ ਦੋ ਚੋਰ ਆਉਂਦੇ ਨੇ, ਕਿਸ ਤਰ੍ਹਾਂ ਬੜੇ ਆਰਾਮ ਦੇ ਨਾਲ Activa Chori ਕਰਕੇ ਲੈ ਜਾਂਦੇ ਨੇ। ਦੁਪਹਿਰ ਦਾ ਸਮਾਂ ਹੁੰਦਾ ਤੇ ਪਰਿਵਾਰ ਵਾਲੇ ਅੰਦਰ ਸੁੱਤੇ ਹੁੰਦੇ ਨੇ ਕਿ ਗਰਮੀ ਬਹੁਤ ਹੁੰਦੀ ਆ, ਪਰ ਕੀ ਉਹਨਾਂ ਨੂੰ ਪਤਾ ਵੀ ਸਾਡੇ ਘਰਾਂ ਦੇ ਬਾਹਰ ਜਿਹੜੀ ਕਿ ਉੱਥੇ ਵੀ ਸਾਡੀ ਐਕਟਿਵਾ, ਸਾਡੇ ਮੋਟਰਸਾਈਕਲ ਜਿਹੜੇ ਸੇਵ ਨਹੀਂ ਆ। ਉਸ ਨੌਜਵਾਨ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਵੀਰ ਦੀ Activa Chori ਹੋਈ ਆ। ਸਾਹਿਲ ਜੀ ਸਾਡੇ ਨਾਲ ਆ। ਸਾਹਿਲ ਜੀ, ਹੋਇਆ ਕਦੋਂ ਦੀ ਸੀ, ਘਟਨਾ ਕਦੋਂ ਦੀ ਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਤੇ ਕਿਹੜੀ ਵਾਰ ਸੀ, ਕਿਹੜੀ ਤਰੀਕ ਵਾਰ ਸੀ ਇਹ?
ਭਾਜੀ, ਇਹ ਘਟਨਾ ਹੈਗੀ ਹੈ ਬੁੱਧਵਾਰ ਦੀ, ਜਦੋਂ ਐਕਚੁਅਲੀ ਕੀ ਸੀ, ਪਾਪਾ ਆਪਣੇ ਸ਼ਾਪ ਤੋਂ ਘਰ ਆਏ ਨੇ ਤੇ ਘਰ ਆਉਣ ਤੋਂ ਉਹ ਰੋਜ਼ ਹੀ ਲੰਚ ਕਰਨ ਆਉਂਦੇ ਨੇ ਘਰੇ। ਤੇ ਜਦੋਂ ਉਸ ਦਿਨ ਕੀ ਹੋਇਆ ਕਿ ਉਸ ਦਿਨ ਉਹ ਘਰ ਆਏ ਨੇ ਤੇ ਲੰਚ ਕਰਨ ਤੋਂ ਬਾਅਦ ਉਹਨਾਂ ਨੂੰ ਕੋਈ ਕੰਮ ਸੀ ਤੇ ਉਹ ਜਦੋਂ ਨੀਚੇ ਜਾ ਕੇ ਉਹਨਾਂ ਨੇ ਦੇਖੀ ਕਿ ਐਕਟਿਵਾ, ਬਾਹਰ ਜਾ ਕੇ ਦੇਖੀ ਹੈ ਕਿ ਐਕਟਿਵਾ ਬਿਲਕੁਲ ਹੈ ਉੱਥੇ ਹੈਗੀ ਹੀ ਨਹੀਂ ਸੀ। ਤੇ ਉਹਨਾਂ ਨੂੰ ਫਿਰ ਸ਼ੱਕ ਪਿਆ ਕਿ ਹਾਂ ਚੋਰੀ ਹੋ ਗਈ ਹੈ। ਤੇ ਫਿਰ ਉਹਨਾਂ ਆਪਾਂ ਜਿਹੜੇ ਸਾਡੇ ਨੀਅਰ ਬਾਏ ਕੈਮਰੇ ਵਗੈਰਾ ਲੱਗੇ ਨੇ, CCTV, ਉੱਥੇ ਚੈੱਕ ਕਰਾਇਆ। ਤੇ ਭਾਜੀ ਦੋ ਨੌਜਵਾਨ ਆਏ ਨੇ, ਆਪਣਾ ਇੱਕ ਨੇ ਪਰਨਾ ਪਾ ਕੇ ਢੱਕਿਆ ਹੈ ਮੂੰਹ ਤੇ ਦੂਸਰਾ ਬਿਲਕੁਲ ਓਪਨ ਹੈ ਤੇ ਉਹਦੀ ਸ਼ਕਲ ਬਿਲਕੁਲ ਸਾਫ਼ ਆਈ ਉੱਥੇ। ਦੋ ਨੌਜਵਾਨ ਆਏ ਨੇ ਤੇ 10 ਮਿੰਟ ਪਹਿਲਾਂ ਉਹਨਾਂ ਨੇ ਕੀਤਾ ਕਿ ਦੇਖਿਆ ਵਾ ਕਿ ਸਾਰਾ ਕੋਈ ਗਲੀ 'ਚ ਹੈ ਤੇ ਨਹੀਂ। ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਚਾਬੀ ਉਹਨਾਂ ਕੋਲ ਆਪਣੀ ਉਹਨਾਂ ਲੈ ਕੇ ਆਏ ਹੋਏ ਸੀ, ਉਹ ਚਾਬੀ ਲਾਈ ਹੈ। ਚਾਬੀ ਲਾਉਣ ਤੋਂ ਬਾਅਦ ਵੀ 10 ਮਿੰਟ ਉਹ ਇੱਧਰ ਤੋਂ ਟਹਿਲਦੇ ਰਹੇ ਨੇ ਕਿ ਦੇਖਦੇ ਰਹੇ ਕੋਈ ਬਾਹਰ ਨਾ ਆਵੇ। ਜਦੋਂ ਉਹਨਾਂ ਨੂੰ ਦਾਅ ਲੱਗਾ ਉਹਨਾਂ ਦਾ ਕਿ ਕੋਈ ਬਾਹਰ ਨਹੀਂ ਆਇਆ, ਉਹਨਾਂ ਨੇ ਐਕਟਿਵਾ ਫੜੀ ਤੇ ਲੈ ਕੇ ਨਿਕਲ ਗਏ ਨੇ। ਮੈਂ ਕੀ ਕਹਿਣ ਦਾ ਮਤਲਬ ਕੀ ਹੈ ਕਿ ਟਾਈਮ ਸੀ 2:30 ਤੋਂ 2:45 ਦਾ।
ਦਿਨ ਦਿਹਾੜੇ ਵੀ ਨੌਜਵਾਨ ਜਿਹੜੇ ਚੋਰੀਆਂ ਕਰ ਰਹੇ ਨੇ, ਹਨਾ। ਸਾਡੀ ਉਮਰ ਕੀ 22, 24, 25 ਸਾਲ ਦੀ ਕੋਲ ਕੋਲ ਉਮਰ ਹੋਣੀ, ਕੋਈ ਬਹੁਤਾ ਵੀ ਏਜ ਦਾ ਬੰਦਾ ਨਹੀਂ ਸੀ। ਮੈਂ ਕਿ ਸਾਡੇ ਯੰਗ ਯੂਥ ਹੀ ਆ, ਯੂਥ ਵਿੱਚ ਹੀ ਆਂਦਾ ਉਹ। 24, 25 ਸਾਲ ਦੇ ਦੋ ਮੁੰਡੇ ਸੀ। ਕਹਿਣ ਦਾ ਮਤਲਬ ਕਿ ਉਹਨਾਂ ਨੂੰ ਇੰਨੀਆਂ ਹੱਲਾਸ਼ੇਰੀਆਂ ਆ ਗਈਆਂ ਨੇ ਕਿ ਉਹ ਦਿਨ ਦਿਹਾੜੇ ਵੀ ਚੋਰੀਆਂ ਕਰਨ ਤੋਂ ਕਤਰਾਉਂਦੇ ਨਹੀਂ ਆ।
ਸਾਹਿਲ ਜੀ, ਕਿਸ ਤਰ੍ਹਾਂ ਦੇਖਦੇ ਹੋ, ਸਾਡੇ ਘਰਾਂ ਦੇ ਬਾਹਰ, ਸਾਡੀ ਗਲੀ ਦੇ ਵਿੱਚ ਸਾਡੀ ਐਕਟਿਵਾ ਮੋਟਰਸਾਈਕਲ ਸੇਫ ਨਹੀਂ ਆ। ਅਸੀਂ ਬਾਜ਼ਾਰਾਂ ਵਿੱਚ ਜਾਂਦੇ ਆ, ਉੱਥੇ ਜਾ ਕੇ ਅਸੀਂ ਐਕਟਿਵਾ ਮੋਟਰਸਾਈਕਲ ਲਾਉਂਦੇ ਹਾਂ। ਜਦੋਂ ਬਾਜ਼ਾਰ ਜਾਂਦੇ ਆ, ਉੱਥੇ ਚਲੋ ਮੰਨਦੇ ਵੀ ਸ਼ਾਇਦ ਭੀੜ ਭਾੜ ਇਲਾਕਾ ਵਾ ਜਾਂ ਖੁੱਲ੍ਹਾ ਇਲਾਕਾ ਵਾ, ਉੱਥੋਂ ਚੋਰੀ ਹੋ ਸਕਦੀ ਆ, ਪਰ ਅਸੀਂ ਘਰ ਦੇ ਬਾਹਰ ਤੱਕ ਸੇਫ ਨਹੀਂ ਆ। ਜਿਸ ਤਰ੍ਹਾਂ ਤੁਹਾਡੀ Activa Chori ਹੋ ਗਈ ਆ, ਉਸ ਤੋਂ ਬਾਅਦ ਤੁਹਾਨੂੰ ਕਿੰਨਾ ਕੁ ਬਗੋਚਾ ਰਿਹਾ ਕੰਮ ਕਾਰ ਤੇ ਜਾਣ ਦਾ, ਕਿੰਨੀ ਕੁ ਮੁਸ਼ਕਲਾਂ ਸਾਹਮਣਾ ਕਰਨਾ ਪਿਆ?
ਭਾਜੀ ਦੇਖੋ, ਭੀੜ ਭੜਾਕ ਵਾਲੇ ਇਲਾਕੇ ਵਿੱਚ ਆਪਾਂ ਮੰਨਦੇ ਹਾਂ, ਪਰ ਅੱਜ ਕੱਲ੍ਹ ਤੇ ਜਿੱਥੇ ਭੀੜ ਹੈ ਹੀ ਨਹੀਂ ਨਾ, ਦੇਖੋ ਵੈਸੇ ਤਾਂ ਭੀੜ ਭੜਾਕ ਵਾਲੇ ਇਲਾਕੇ ਵਿੱਚ ਤਾਂ ਚੋਰੀ ਦੇ ਚਾਂਸ ਇੰਨੇ ਜ਼ਿਆਦਾ ਨਹੀਂ ਹੁੰਦੇ, ਕਿਉਂਕਿ ਉਹਨਾਂ ਨੂੰ ਇੱਕ ਚੋਰਾਂ ਨੂੰ ਇਹ ਵੀ ਡਰ ਹੁੰਦਾ ਵਾ ਕਿ ਯਾਰ ਇੱਥੇ ਜਨਤਾ ਹੈਗੀ ਆ, ਕੋਈ ਸਾਨੂੰ ਕੁੱਟ ਮਾਰ ਨਾ ਕਰਦੇ ਜੇ ਆਪਾਂ ਫੜੇ ਗਏ ਤੇ। ਪਰ ਗੱਲ ਕਹਿਣ ਦਾ ਮਤਲਬ ਕਿ ਅੱਜ ਕੱਲ੍ਹ ਤਾਂ ਭੀੜ ਭੜਾਕ ਵਾਲੇ ਇਲਾਕੇ ਵਿੱਚ ਵੀ ਚੋਰੀਆਂ ਕਰਨ ਲੱਗ ਪਏ ਨੇ। ਮੈਂ ਕਹਿਣ ਦਾ ਮਤਲਬ ਕਿ ਚੋਰਾਂ ਦਾ ਕੋਈ ਸਮਾਂ ਨਹੀਂ ਜੇ ਰਹਿ ਗਿਆ ਹੁਣ। ਪਹਿਲਾਂ ਪਹਿਲਾਂ ਲੋਕੀ ਕਹਿੰਦੇ ਕਿ ਰਾਤੀ ਚੋਰੀਆਂ ਹੁੰਦੀਆਂ ਨੇ, ਰਾਤੀ ਇਹ ਹੁੰਦਾ ਵਾ, ਹੁਣ ਚੋਰੀ ਦਾ ਕੋਈ ਸਮਾਂ ਨਹੀਂ ਹੈ। ਹੁਣ ਤਾਂ 24 ਘੰਟੇ ਭਾਜੀ ਚੋਰੀਆਂ ਹੋ ਰਹੀਆਂ ਇੱਥੇ, ਉਹ ਵੀ ਦਿਨ ਦਿਹਾੜੇ ਸ਼ਰੇਆਮ ਕਰਾਊਡ ਪਲੇਸਿਸ ਤੇ ਵੀ ਹੋ ਰਹੀਆਂ ਨੇ ਤੇ ਜਿੱਥੇ ਨਹੀਂ ਵੀ ਕੋਈ ਹੈਗਾ ਉੱਥੇ ਵੀ ਹੋ ਰਹੀਆਂ ਨੇ। ਗੱਲ ਕਹਿਣ ਦਾ ਮਤਲਬ ਇਹ ਹੈ ਕਿ ਹੁਣ ਮੰਨ ਲਓ ਜਿਹਦੀ ਚੱਕੀ ਗਈ ਹੈ, ਹੁਣ ਜਿਹਦੀ ਐਕਟਿਵਾ ਚੱਕੀ ਗਈ ਹੈ, ਇੱਕ ਮਿਡਲ ਕਲਾਸ ਬੰਦਾ ਜਿਹੜਾ ਆਪਣਾ, ਮੇਰੇ ਪਾਪਾ ਦਾ ਟੀ ਸਟਾਲ ਹੈ, ਹਨਾ, ਚਾਹ ਦਾ ਸਟਾਲ ਲਾਉਂਦੇ ਨੇ, ਉਹਨਾਂ ਦੀ ਐਕਟਿਵਾ ਚੱਕੀ ਗਈ ਹੈ। ਹੁਣ ਜਿਹੜਾ ਬੰਦਾ ਪਾਈ ਪੈ ਜੋੜ ਕੇ ਆਪਣਾ ਪੈਸੇ ਕਮਾ ਰਿਹਾ, ਭਾਜੀ ਇੱਕ ਕੱਪ ਚਾਹ ਦਾ 10 ਰੁਪਏ ਦਾ, ਠੀਕ ਹੈ, ਐਕਟਿਵਾ ਕਿੰਨੇ ਦੀ ਹੈ? 30,000 ਤੋਂ ਮੰਨ ਲਓ ਜੇ ਆਪਾਂ ਅੱਜ ਸੈਕਿੰਡ ਹੈਂਡ ਵੀ ਲੈਣ ਜਾਈਏ 30 ਤੋਂ 35,000 ਦੀ, ਮਤਲਬ ਕਿ ਮੇਰੇ ਪਾਪਾ ਨੂੰ 3000 ਕੱਪ ਚਾਹ ਦੇ ਵੇਚਣੇ ਪੈਣੇ ਆ ਉਹ 30,000 ਜੋੜਨ ਪਿੱਛੇ, ਠੀਕ ਹੈ ਨਾ। ਉਹ 3000 ਕੱਪ ਚਾਹ ਦੇ ਵੇਚਣਗੇ ਤੇ ਤਾਂ ਜਾ ਕੇ 30,000 ਜੁੜਨਾ ਹੈ। ਕਹਿਣ ਦਾ ਮਤਲਬ ਕਿ ਇਹ ਮੇਰੀ ਕਹਾਣੀ ਨਹੀਂ ਹੈ, ਕੋਈ ਹੋਰ ਵੀ ਬੰਦਾ ਹੋਏਗਾ ਜਿਹਦੇ ਪਾਪਾ ਵਿਚਾਰੇ ਮਜ਼ਦੂਰੀ ਕਰਕੇ ਪੈਸਾ ਕਮਾਉਂਦੇ ਪਏ ਨੇ। ਪਰ ਆਪਾਂ ਇਹ ਕਹਿ ਰਹੇ ਹਾਂ ਕਿ ਜਿਹੜਾ ਬੰਦਾ ਦਿਨ ਦਿਹਾੜੀਦਾਰ, ਜਿਹੜਾ ਬੰਦਾ ਮਿਹਨਤ ਕਰਕੇ ਪੈਸਾ ਕਮਾ ਰਿਹਾ, ਉਹਦੀ ਚੀਜ਼ ਇੱਕ ਮਿੰਟ ਚੱਕੀ ਜਾਵੇ ਤੇ ਉਹਦੇ ਦਿਲ ਤੇ ਕੀ ਬੀਤਦੀ ਹੈ? ਉਹਦੀ ਕਮਾਈ ਵੀ ਗਈ। ਉਹ ਇਹ ਸੋਚਦਾ ਯਾਰ ਕਿ ਮੈਂ ਚੋਰਾਂ ਪਿੱਛੇ ਕਮਾਉਂਦਾ ਕਿ ਜਿਹੜੇ ਚੁੱਕ ਕੇ ਲੈ ਕੇ ਜਾ ਰਹੇ ਨੇ। ਕਹਿਣ ਦਾ ਮਤਲਬ ਕੀ ਹੈ ਕਿ ਇੱਕ ਮਿਡਲ ਕਲਾਸ ਬੰਦੇ ਜੋ ਚੀਜ਼ ਚੱਕੀ ਜਾਂਦੀ ਹੈ, ਉਹਦੇ ਬਾਅਦ ਉਹਨੂੰ ਜਿਹੜੀ ਮੁਸ਼ਕਿਲਾਂ ਨੇ। ਹੁਣ ਦੇਖੋ ਅੱਜ ਕੱਲ੍ਹ ਮੈਨੂੰ ਦੱਸੋ ਕਿਹਦਾ ਗੱਡੀ ਤੋਂ ਬਿਨਾਂ ਗੁਜ਼ਾਰਾ ਹੈਗਾ? ਲੋਕੀ ਤਾਂ ਘਰੋਂ ਬਾਹਰ ਵੀ ਜਾਂਦੇ ਗੱਡੀ ਤੇ ਜਾਂਦੇ ਨੇ, ਹਨਾ, ਕੋਈ ਚੀਜ਼ ਲੈਣ ਜਾਣੀ ਗੱਡੀ ਜਾਂਦੇ, ਗੱਡੀ ਤੋਂ ਬਿਨਾਂ ਕਿਸੇ ਦਾ ਵੀ ਗੁਜ਼ਾਰਾ ਨਹੀਂ। ਅੱਜ ਕੱਲ੍ਹ ਜਿੰਨੇ ਘਰ ਦੇ ਫੈਮਿਲੀ ਮੈਂਬਰਸ ਨੇ ਓਨੀਆਂ ਗੱਡੀਆਂ ਜ਼ਰੂਰੀ ਨੇ। ਹੁਣ ਪਾਪਾ ਦੀ ਗੱਡੀ ਚੋਰੀ ਹੋਈ ਹੈ, ਹੁਣ ਉਹਨਾਂ ਨੂੰ ਕੀ, ਉਹ ਰਿਕਸ਼ੇ ਤੇ ਜਾ ਰਹੇ ਨੇ, ਹਫਤਾ 4, 5, 6 ਦਿਨ ਹੋ ਗਏ ਨੇ ਉਹ ਰਿਕਸ਼ੇ ਤੇ ਦੁਕਾਨ ਤੇ ਜਾ ਰਹੇ। ਹੁਣ ਇੱਕ ਪੁੱਤਰ ਸਾਹਮਣੇ ਪਿਓ ਰਿਕਸ਼ੇ ਤੇ ਜਾਂਦਾ ਹੋਵੇ ਤੇ ਪੁੱਤ ਕਦੀ ਬਰਦਾਸ਼ਤ ਕਰ ਸਕਦਾ? ਭਾਜੀ ਨਹੀਂ ਕਰ ਸਕਦਾ, ਕਿਉਂਕਿ ਉਹਨਾਂ ਨੇ ਸਾਰੀ ਉਮਰ ਸਾਨੂੰ ਪਾਲ ਪੋਸ ਕੇ ਵੱਡਾ ਕੀਤਾ, ਸਾਨੂੰ ਉਹਨੇ ਸਾਰੇ ਸੁੱਖ ਦਿੱਤੇ ਆ। ਤੇ ਹੁਣ ਮੇਰਾ ਵੀ ਤਾਂ ਫਰਜ਼ ਬਣਦਾ ਨਾ ਮੈਂ ਵੀ ਉਹਨਾਂ ਵਾਸਤੇ ਕੁਝ ਕਰਾਂ। ਜੇ ਹੁਣ ਮੈਂ ਉਹਨਾਂ ਨੂੰ ਕਿਤੇ ਨਾ ਕਿਤੇ ਪੈਸੇ ਫੜ ਧੜ ਕੇ ਮੈਂ ਉਹਨਾਂ ਨੂੰ ਸੈਕਿੰਡ ਹੈਂਡ ਐਕਟਿਵਾ ਲੈ ਕੇ ਦਿੱਤੀ ਹੈ ਕਿ ਪਾਪਾ ਕੋਈ ਗੱਲ ਨਹੀਂ, ਤੁਸੀਂ ਜਾਓ, ਆਪਾਂ ਜਿਹੜੇ ਪੈਸੇ ਫੜੇ ਕੋਈ ਗੱਲ ਨਹੀਂ, ਆਪਾਂ ਮਿਹਨਤ ਕਰਕੇ ਉਹਨੂੰ ਦੇ ਦਾਂਗੇ, ਵਾਪਸ ਕਰ ਦਾਂਗੇ, ਲਾ ਦਾਂਗੇ। ਇੱਕ ਪੁੱਤਰ ਤੇ ਵੱਧ ਤੋਂ ਵੱਧ ਚਾਹੁੰਦਾ ਕਿ ਉਹਦਾ ਪਿਓ ਸੁੱਖ ਸਹੂਲਤ ਵਿੱਚ ਰਵੇ। ਪਰ ਜਿੱਥੇ ਇਹ ਚੋਰੀਆਂ ਹੋ ਰਹੀਆਂ ਨੇ, ਹੁਣ ਮੰਨ ਲਓ ਚਲੋ ਮੈਂ ਤਾਂ ਕਿਸੇ ਨੂੰ ਫੜ ਧੜ ਕੇ ਲੈ ਹੀ ਦਿੱਤੇ, ਪਰ ਜਿਹੜੇ ਕਈ ਸਾਡੇ ਤੋਂ ਵੀ ਵਿਚਾਰੇ ਨਹੀਂ, ਜਿੰਨਾ ਕੋਲ ਸੋਰਸ ਹੀ ਨਹੀਂਗਾ ਕਿ ਉਹ ਕਿਸੇ ਕੋਲ ਫੜ ਕੇ ਵੀ ਲੈ ਕੇ ਦੇ ਸਕਣ, ਤੇ ਮੈਨੂੰ ਦੱਸੋ ਉਹ ਬੰਦਾ ਕੀ ਕਰੇਗਾ? ਉਹ ਬੰਦਾ ਤਾਂ ਰੁੱਲ ਗਿਆ ਨਾ ਭਾਜੀ।
ਪਰ ਕੀ ਲੱਗਦਾ ਨਹੀਂ ਵੀ ਇਹ ਸਾਹਿਲ ਜਿਹੜੀਆਂ ਗਲੀ ਵਿੱਚ ਚੋਰੀਆਂ ਹੋਣੀ ਸ਼ੁਰੂ ਕਰਤੀਆਂ ਵਾ, ਤੁਹਾਡੀ ਗਲੀ ਤੱਕ ਸੇਵ ਨਹੀਂ ਆ, ਚੋਰ ਤੁਹਾਡੇ ਘਰਾਂ ਤੱਕ ਆ ਗਏ ਨੇ, ਕੀ ਲੱਗਦਾ ਨਹੀਂ ਵੀ ਜਿਹੜੇ ਇਸ ਤਰ੍ਹਾਂ ਦੇ ਜਿਹੜੇ Activa Chori ਕਰਦੇ ਜਾਂ ਮੋਟਰਸਾਈਕਲ ਚੋਰੀ ਕਰਦੇ ਨੇ, ਕੀ ਲੱਗਦਾ ਨਹੀਂ ਉਹ ਨਸ਼ੇੜੀ ਹੋਣਗੇ, ਨਸ਼ੇ ਦੀ ਲਤ ਵਿੱਚ ਜਿਹੜਾ ਇਸ ਤਰ੍ਹਾਂ ਚੋਰੀਆਂ ਕਰਦੇ ਨੇ?
ਭਾਜੀ ਦੇਖੋ, ਗੱਲ ਪਤਾ ਕੀ ਹੈ, ਜਿਹੜਾ ਬੰਦਾ ਚੋਰੀ ਕਰਦਾ ਨਾ, ਉਹਦੇ ਪਿੱਛੇ ਕੋਈ ਨਾ ਕੋਈ ਮਕਸਦ ਹੁੰਦਾ, ਕਿਉਂਕਿ ਬਿਨਾਂ ਮਕਸਦ ਕਦੀ ਚੋਰੀ ਨਹੀਂ ਜੇ ਹੁੰਦੀ। ਜਾਂ ਤਾਂ ਉਹਨੂੰ ਆਪਣੇ ਪੈਸੇ ਪਿੱਛੇ, ਜਿਹੜੇ ਅੱਜ ਕੱਲ੍ਹ ਤੁਹਾਨੂੰ ਪਤਾ ਵਾ ਭਾਜੀ, ਨਸ਼ਾ ਸਾਡੇ ਸਮਾਜ 'ਚ, ਸਾਡੇ ਖਾਸ ਕਰ ਪੰਜਾਬ ਵਿੱਚ ਪ੍ਰਧਾਨ ਆ, ਠੀਕ ਹੈ ਨਾ। ਜ਼ਿਆਦਾਤਰ ਚੋਰੀਆਂ ਜਿਹੜੀਆਂ ਨਸ਼ੇ ਕਰਕੇ ਹੁੰਦੀਆਂ। ਜਿਨ੍ਹਾਂ ਨੂੰ ਘਰੋਂ ਪੈਸੇ ਨਹੀਂ ਮਿਲਦੇ, ਉਹ ਫਿਰ ਬਾਹਰੋਂ ਪ੍ਰਬੰਧ ਕਰਦੇ ਚੀਜ਼ਾਂ ਦਾ, ਠੀਕ ਹੈ ਨਾ। ਜਿਨ੍ਹਾਂ ਦੇ ਘਰ ਦੇ ਪੈਸੇ ਦੇਣ ਤੋਂ ਮਨਾ ਕਰ ਦਿੰਦੇ, ਫਿਰ ਚੋਰੀਆਂ ਕਰਕੇ ਉਹਨਾਂ ਨੇ ਪੈਸੇ ਅਰੇਂਜ ਕਰਨੇ ਆ। ਹੁਣ ਭਾਜੀ ਸੋਚੋ, ਜਿਹੜੀ ਐਕਟਿਵਾ ਚੱਕੀ ਗਈ ਹੈ ਹਨਾ, 20 ਤੋਂ 25 ਹਜ਼ਾਰ ਦੀ ਆਪਾਂ ਲਾ ਕੇ ਵੀ ਚੱਲੀਏ ਹਨਾ, ਸੈਕਿੰਡ ਹੈਂਡ 20 ਤੋਂ 25 ਹਜ਼ਾਰ ਦੀ ਵੀ ਉਹਦੀ ਐਕਟਿਵਾ ਦਾ ਮੁੱਲ ਹੈ ਭਾਜੀ। ਉਹ 4000 ਚ ਵੀ ਵੇਚ ਦੇਣਗੇ ਨਾ, ਉਹਨਾਂ ਵਾਸਤੇ ਕੋਈ ਵੈਲਿਊ ਨਹੀਂ ਹੈਗੀ, ਕਿਉਂਕਿ ਉਹਨਾਂ ਨੂੰ ਉਹਨਾਂ ਦਾ ਤਾਂ ਇਹ ਨਸ਼ੇ ਦਾ ਪ੍ਰਬੰਧ ਹੋ ਗਿਆ ਨਾ ਭਾਜੀ। ਜਿਹੜੇ ਉਹਨਾਂ ਨੇ ਚੀਜ਼ਾਂ ਲੈਣੀਆਂ ਸੀ, ਉਹਨਾਂ ਉਹ ਪ੍ਰਬੰਧ ਤੇ ਕਰ ਲਿਆ ਵਾ। ਬਟ ਗੱਲ ਸੁਣ, ਜਿਹਦੀ ਚੱਕੀ ਗਈ ਹੈ ਉਹਦਾ ਤਾਂ ਸਾਰਾ ਸਿਸਟਮ ਹਿੱਲ ਗਿਆ ਭਾਜੀ, ਉਹਦਾ ਡੇਲੀ ਸ਼ਡਿਊਲ ਹਿੱਲ ਗਿਆ। ਉਹ ਜੋ ਉਹਨੇ ਉੱਥੇ ਆਣਾ ਜਾਣਾ, ਉਸ ਗੱਡੀ ਤੇ ਆਣਾ ਜਾਣਾ, ਕੁਛ ਲੈ ਕੇ ਆਣਾ ਸਮਾਨ, ਉਹਦਾ ਤਾਂ ਸਾਰਾ ਸਿਸਟਮ ਭਾਜੀ ਹਿੱਲ ਗਿਆ ਨਾ।
ਪਰ ਮੈਨੂੰ ਇਸ ਸਾਹਿਲ ਜੀ, ਕਿੰਨੀ ਕੁ ਮੁਸ਼ਕਲ ਦੇ ਨਾਲ ਐਕਟਿਵਾ ਲਈ ਸੀ, ਕਿੰਨੀ ਕੁ ਮਿਹਨਤ ਕੀਤੀ ਸੀ, ਤੁਸੀਂ ਵੀ ਕੀਤੀ ਹੋਊਗੀ, ਤੁਹਾਡੇ ਪਿਤਾ ਜੀ ਵੀ ਕਰ ਰਹੇ ਨੇ, ਜਦੋਂ ਦੱਸਿਆ ਵੀ 10 ਰੁਪਏ ਦਾ ਚਾਹ ਦਾ ਕੱਪ ਵੇਚ ਕੇ ਫਿਰ ਜਾ ਕੇ ਪੈਸੇ ਜੋੜ ਕੇ 3000 ਕੱਪ ਚਾਹ ਦਾ ਵੇਚ ਕੇ ਫਿਰ ਜਾ ਕੇ ਇਸ ਤਰ੍ਹਾਂ 30-35 ਹਜ਼ਾਰ ਦੀ ਐਕਟਿਵਾ ਆਉਂਦੀ ਆ। ਕਿੰਨੀ ਕੁ ਮਿਹਨਤ ਕੀਤੀ ਸੀ ਇੱਕ ਐਕਟਿਵਾ ਲੈਣ ਵਾਸਤੇ?
ਭਾਜੀ ਦੇਖੋ, ਇੱਕ ਜਿਹੜਾ ਮੇਰੇ ਦਾਦਾ ਜੀ ਜਦੋਂ ਜਾਂਦੇ ਸੀ ਨਾ ਸਾਡੇ ਚਾਹ ਦਾ ਕਾਰਨ, ਉਹ ਸਾਈਕਲ ਤੇ ਜਾਂਦੇ ਸੀ। ਮੈਂ ਆਪਣੀ ਜ਼ਿੰਦਗੀ ਵਿੱਚ ਨਾ ਆਪਾਂ ਪੈਸੇ ਜੋੜ ਕੇ ਪਹਿਲੀ ਐਕਟਿਵਾ ਲਿੱਤੀ ਸੀ। ਉਹ ਕਹਿਣ ਦਾ ਮਤਲਬ ਕੀ ਹੈ ਕਿ ਸਾਡੇ ਘਰ ਉਹ ਪਹਿਲੀ ਗੱਡੀ ਸੀ ਜਿਹੜੀ ਸਾਡੇ ਸਾਈਕਲ ਤੋਂ ਬਾਅਦ ਸਾਡੇ ਘਰ ਆਈ ਸੀ, ਠੀਕ ਹੈ ਨਾ। ਉਹ ਗੱਡੀ ਆਪਾਂ 7 ਤੋਂ 8 ਸਾਲ ਪਾਪਾ ਨੇ ਚਲਾਈ ਹੈ, ਪਰ ਜਿਹੜੀ ਹੁਣ ਚੋਰੀ ਹੋਈ ਹੈ 7 ਤੋਂ 8 ਸਾਲ ਚਲਾਈ ਹੈ। ਕਹਿਣ ਦਾ ਮਤਲਬ ਕਿ ਇੱਕ ਮਿਡਲ ਕਲਾਸ ਬੰਦਾ ਜਦੋਂ ਸਾਈਕਲ ਤੋਂ ਗੱਡੀ ਤੇ ਆਉਂਦਾ ਨਾ, ਇੱਕ ਖੁਸ਼ੀ ਅਲੱਗ ਹੁੰਦੀ ਉਸ ਚੀਜ਼ ਦੀ। ਪਰ ਜਦੋਂ ਬੰਦਾ ਇੰਨੇ ਖੁਸ਼ੀ ਦੇ ਨਾਲ ਉਹ ਚੀਜ਼ ਲੈ ਕੇ ਆਉਂਦਾ, ਉਹਨੂੰ ਪਤਾ ਲੱਗਦਾ ਕਿ ਯਾਰ ਇੱਥੇ ਤੇ ਚੋਰੀ ਹੋਣੀ ਹੈ। ਉਹਦਾ ਇੱਕ ਨਾ ਇੱਕ ਮਨ ਵਿੱਚ ਉਹ ਮੈਂਟੈਲਿਟੀ ਬਣ ਜਾਂਦੀ ਹੈ, ਇੱਕ ਮਨ ਵਿੱਚ ਉਹ ਚੀਜ਼ ਆ ਜਾਂਦੀ ਕਿ ਯਾਰ ਮੈਂ ਭਾਵੇਂ ਨਵੀਂ ਚੀਜ਼ ਲੈ ਲਾਂ, ਭਾਵੇਂ ਮੈਂ 2 ਲੱਖ ਦੀ ਲੈ ਲਾਂ, ਭਾਵੇਂ 20 ਲੱਖ ਦੀ ਲੈ ਲਾਂ, ਹੋਣੀ ਤੇ ਚੋਰੀ ਹੈ। ਤੇ ਜੇ ਇਹੀ ਮਨ ਡਰ ਵਿੱਚ ਰੱਖ ਕੇ ਆਪਾਂ ਰਵਾਂਗੇ ਨਾ, ਤੇ ਬੰਦਾ ਇਹ ਸੋਚਦਾ ਕਿ ਯਾਰ ਕਿ ਛੱਡ ਯਾਰ, ਇਹੋ ਜਿਹੇ ਸ਼ਹਿਰ ਵਿੱਚ, ਇਹੋ ਜਿਹੇ ਆਪਣਾ ਸਟੇਟ ਦੇ ਵਿੱਚ ਰਹਿਣਾ ਕੀ ਹੈ। ਫਿਰ ਬੰਦਾ ਕਹਿੰਦਾ, ਤਾਂ ਹੀ ਤਾਂ ਬੱਚੇ ਬਾਹਰ ਜਾ ਰਹੇ ਨੇ। ਬਾਹਰ ਕਿਉਂ ਜਾ ਰਹੇ? ਕਿਉਂਕਿ ਉੱਥੇ ਸਰਕਾਰ ਇੰਨੀ ਸਖਤ ਹੈਗੀ, ਉੱਥੇ ਚੋਰੀ ਨਹੀਂ ਹੋ ਸਕਦੀ ਹੈ, ਠੀਕ ਹੈ ਨਾ। ਉੱਥੇ ਚੋਰੀ ਸਾਡੇ ਪੰਜਾਬ ਜਾਂ ਸਾਡੇ ਇੰਡੀਆ ਨਾਲੋਂ ਉੱਥੇ ਕਾਫੀ ਬਚਾਅ ਹੈ, ਉੱਥੇ ਇੰਨੀਆਂ ਚੋਰੀਆਂ ਨਹੀਂ ਹੈ। ਫਿਰ ਵੀ ਮੈਂ ਕਹਿੰਦਾ ਵਾਂ ਕਿ ਜੇਕਰ ਮਿਡਲ ਕਲਾਸ ਬੰਦਾ ਪਾਈ ਪਾਈ ਜੋੜ ਕੇ ਭਾਜੀ ਚੀਜ਼ ਲੈਂਦਾ ਤੇ ਚੋਰ ਮਿੰਟ ਨਹੀਂ ਲਾਉਂਦਾ ਚੱਕਣ ਨੂੰ। ਕਹਿਣ ਦਾ ਮਤਲਬ ਕੀ ਹੈ, ਕਿਤੇ ਨਾ ਕਿਤੇ ਸਾਡੇ ਜਿਹੜੇ ਪ੍ਰਸ਼ਾਸਨ ਹੈਗੇ ਆ, ਉਹ ਵੀ ਕਿਤੇ ਨਾ ਕਿਤੇ ਇਸ ਚੀਜ਼ ਨੂੰ ਹੱਲਾ ਦੇ ਰਹੇ ਨੇ। ਕਹਿਣ ਦਾ ਮਤਲਬ ਕੀ ਹੈ ਕਿ ਉਹ ਕਹਿ ਰਹੇ ਨੇ ਕਿ ਜੇ ਸਾਡਾ ਪ੍ਰਸ਼ਾਸਨ ਇੰਨਾ ਸਖਤ ਹੋਵੇ ਤੇ ਚੋਰ ਦੀ ਭਾਜੀ ਮਜਾਲ ਹੀ ਨਹੀਂ ਹੈਗੀ ਕਿ ਉਹ ਦਿਨ ਦਿਹਾੜੇ ਚੋਰੀ ਕਰ ਸਕੇ।
ਤੇ ਮੈਨੂੰ ਇਸ ਸਾਹਿਲ ਜੀ, ਇਸ ਸੰਬੰਧ ਵਿੱਚ ਤੁਸੀਂ ਆਪਣੇ ਜਿਹੜੇ ਲਾਗ ਦੇ ਥਾਣੇ ਵਿੱਚ ਪੁਲਿਸ ਕੰਪਲੇਂਟ ਕੀਤੀ ਆ, ਪੁਲਿਸ ਨੇ ਕੀ ਆਸ਼ਵਾਸਨ ਦਵਾਇਆ, ਪੁਲਿਸ ਨੇ ਕੀ ਕਾਰਵਾਈ ਕੀਤੀ ਆ? ਤੇ ਮੈਨੂੰ ਦੱਸੋ ਵੀ ਅਸੀਂ ਦੇਖਿਆ ਵੀ ਚਿਹਰੇ ਜਿਹੜੇ ਸਾਫ਼ ਦਿਖਾਈ ਦੇ ਰਹੇ ਨੇ ਜਿਹੜੇ ਚੋਰਾਂ ਦੇ, ਇੱਕ ਦਾ ਜਿਹੜਾ ਕਿ ਖੱਟੇ ਰੰਗ ਦਾ ਪਰਨਾ ਜਿਹੜਾ ਸਿਰ ਤੇ ਲਿਆ ਵਾ, ਇੱਕ ਜਿਹੜਾ ਚਿਹਰਾ ਸਾਫ਼ ਨਜ਼ਰ ਆ ਰਿਹਾ ਵਾ। ਪੁਲਿਸ ਨੇ ਕੀ ਕਾਰਵਾਈ ਕੀਤੀ? ਤੁਸੀਂ ਪੁਲਿਸ ਨੂੰ ਆਪਣੀ CCTV footage ਦਿੱਤੀ ਆ?
ਹਾਂਜੀ ਭਾਜੀ, ਆਪਾਂ ਪੁਲਿਸ ਨੂੰ ਕਿਹਾ ਵਾ, ਪੁਲਿਸ ਕਹਿੰਦੀ ਕਿ ਹਫਤੇ ਤੱਕ ਆਪਾਂ ਤੁਹਾਡਾ, ਮੀਨਸ ਕਿ ਹਫਤਾ ਜਦੋਂ ਚੋਰੀ ਹੋਈ ਆ ਉਸ ਦਿਨ ਹੀ ਆਪਾਂ ਦਰਖਾਸਤ ਪਾਉਣ ਚੱਲ ਗਏ ਸੀ ਤੇ ਪੁਲਿਸ ਨੇ ਕਿਹਾ ਵਾ ਕਿ ਆਪਾਂ ਲੱਭ ਰਹੇ ਹਾਂ, ਲੱਭ ਦਾਂਗੇ। ਹੁਣ ਵੀ ਉਹ ਆਪਾਂ ਜਾਵਾਂਗੇ ਉਹਨਾਂ ਕੋਲ। ਦੇਖੋ, ਸਾਡੀ ਉਮੀਦ ਤਾਂ ਉਹੀ ਹੈ ਨਾ, ਆਪਾਂ ਤੇ ਉਹਨਾਂ ਕੋਲ ਹੀ ਜਾਣਾ ਕਿ ਭਾਜੀ ਸਾਡੀ ਗੱਡੀ ਲਵਾ ਦਿਓ। ਆਪਾਂ ਤੇ ਇੱਕ ਮਿਡਲ ਕਲਾਸ ਬੰਦਾ ਭਾਜੀ ਹੱਥ ਜੋੜਨ, ਪੁਲਿਸ ਅੱਗੇ ਹੱਥ ਜੋੜਨ ਤੋਂ ਸਿਵਾ ਕੁਝ ਨਹੀਂ ਕਰ ਸਕਦਾ। ਉਹ ਇਹੀ ਕਹਿ ਸਕਦਾ ਕਿ ਦੇਖੋ, ਸਾਡੀ ਮਿਹਨਤ ਦੀ ਕਮਾਈ ਹੈ, ਆਪਾਂ ਬੜੀ ਮੁਸ਼ਕਲ ਨਾਲ ਲਿੱਤੀ ਹੈ, ਆਪਾਂ ਕਿਸ਼ਤਾਂ ਤੇ ਲਿੱਤੀ ਹੈ, ਉਹ ਸਾਡੀ ਗੱਡੀ ਲਵਾ ਦਿਓ। ਕਿਉਂਕਿ ਇੱਕ ਬੰਦੇ ਦੀ ਜਦੋਂ ਉਹ ਚੀਜ਼ ਗਵਾ ਜਾਂਦੀ ਹੈ ਨਾ ਤੇ ਉਹਦਾ ਦੁੱਖ, ਉਹਦਾ ਘਾਟਾ ਨਾ ਬੰਦਾ ਸਾਲੋਂ ਸਾਲ ਨਹੀਂ ਪੂਰਾ ਕਰ ਸਕਦਾ। ਕਿਉਂਕਿ ਜਿੰਨਾ ਕੋਲ ਬਹੁਤ ਪੈਸਾ ਵਾ, ਉਹਨਾਂ ਵਾਸਤੇ ਕੋਈ ਵੈਲਿਊ ਨਹੀਂ ਚੀਜ਼ ਦੀ, ਤੇ ਜਿਹਨੇ ਪਾਈ ਪੇ ਜੋੜ ਕੇ ਲਿੱਤੀ ਨਾ, ਉਹਦੇ ਵਾਸਤੇ ਉਹ ਸਾਲਾਂ ਦੀ ਮਿਹਨਤ ਹੈ। ਤੇ ਉਹ ਇੱਕ 25,000 ਦੀ ਵੀ ਗੱਡੀ ਤੋਂ 30,000 ਦੀ ਗੱਡੀ ਚੋਰੀ ਨਾ, ਉਹ ਮੇਰੇ ਪਾਪਾ ਨੂੰ ਕਮਾਉਂਦੇ ਕਮਾਉਂਦੇ 6 ਮਹੀਨੇ ਸਾਲ ਲੱਗ ਜਾਣੇ ਆ।
ਤੇ ਮੈਨੂੰ ਇਸ ਸਾਹਿਲ ਜੀ, ਇਹ ਜਿਹੜੀ ਤੁਹਾਡੀ ਐਕਟਿਵਾ ਚੁੱਕੀ ਗਈ ਆ ਤੁਹਾਡੀ ਗਲੀ ਵਿੱਚੋਂ, ਤੇ ਇਹ ਕਿਹੜੇ ਰੰਗ ਦੀ ਐਕਟਿਵਾ ਸੀ, ਕੀ ਨੰਬਰ ਕੀ ਸੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਸ਼ਾਇਦ ਤੁਹਾਡੀ ਵੀਡੀਓ ਦੇਖ ਕੇ ਸਾਡੇ ਜਿਹੜੇ ਦਰਸ਼ਕ ਨੇ ਤੁਹਾਨੂੰ ਫੋਨ ਕਾਲ ਕਰ ਦੇਣ, ਤੁਹਾਡੀ ਐਕਟਿਵਾ ਲੱਭ ਜੇ, ਚਾਹੇ ਬੰਦਾ ਜਿਹੜਾ ਚੋਰ ਆ ਰਿਹਾ ਵਾ ਇਸਦਾ ਸ਼ਾਇਦ ਚਿਹਰਾ ਜਿਹੜਾ ਉਹ ਵੇਖ ਲੈਣ, ਸ਼ਾਇਦ ਤੁਹਾਨੂੰ ਫੋਨ ਕਾਲ ਕਰ ਦੇਣ, ਸ਼ਾਇਦ ਤੁਹਾਡੀ ਐਕਟਿਵਾ ਲੱਭ ਜੇ। ਕਿਉਂ ਦਰਸ਼ਕ ਜਿਹੜੇ ਨੇ ਰੱਬ ਰੂਪੀ ਹੁੰਦੇ ਨੇ, ਹਮੇਸ਼ਾ ਕਿਸੇ ਦੀ ਮਦਦ ਕਰਦੇ ਨੇ। ਤੁਸੀਂ ਆਪਣਾ ਐਕਟਿਵਾ ਦਾ ਰੰਗ, ਕਿਹੜਾ ਮਾਡਲ ਸੀ, ਕਿਹੜੀ ਕੰਪਨੀ ਦੀ ਸੀ ਤੇ ਕਿਹੜਾ ਨੰਬਰ ਸੀ ਉਹਦਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਭਾਜੀ ਵੇਖੋ, ਮੈਂ ਤੇ ਕਹਿੰਦਾ ਵਾਂ ਤੇ ਇਹ ਕਹਾਵਤ ਸਿੱਧ ਵੀ ਹੈ ਕਿ ਇੱਕ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ। ਤੇ ਮੈਂ ਚਾਹੁੰਦਾ ਵਾਂ ਕਿ ਜੇ ਅੱਜ ਇੱਕ ਮਿਡਲ ਕਲਾਸ ਬੰਦੇ ਨਾਲ, ਸਾਡੇ ਅੱਗੇ ਬੰਦੇ ਨਾਲ ਚੀਜ਼ ਵਾਪਰੀ ਹੈ ਤੇ ਸਾਨੂੰ ਸਾਥ ਚਾਹੀਦਾ, ਪ੍ਰਸ਼ਾਸਨ ਦਾ ਵੀ ਸਾਥ ਚਾਹੀਦਾ, ਸਾਨੂੰ ਸਾਡੇ ਅੰਮ੍ਰਿਤਸਰ 'ਚ ਰਹਿਣ ਵਾਲੇ ਲੋਕਾਂ ਦਾ ਵੀ ਸਾਥ ਚਾਹੀਦਾ ਵਾ ਕਿ ਜੇ ਆਪਾਂ ਰਲ ਮਿਲ ਕੇ ਸਾਰੇ ਆਪਾਂ ਇੱਕ ਮੁੱਠ ਹੋਵਾਂਗੇ, ਯੂਨਿਟੀ ਨਾਲ ਹੋਵਾਂਗੇ ਤੇ ਕੋਈ ਵੀ ਇਹੋ ਜਿਹਾ ਕੰਮ ਸੋਚ ਕਰਨ ਲੱਗਿਆ ਡਰੇਗਾ। ਸੋ ਮੈਂ ਚਾਹੁੰਦਾ ਵਾਂ ਕਿ ਜੇ ਮੇਰੀ ਐਕਟਿਵਾ ਗਵਾਚੀ ਹੈ ਤੇ ਤੁਹਾਡਾ ਮੈਨੂੰ ਸਾਥ ਚਾਹੀਦਾ ਵਾ। ਤੇ ਮੇਰੀ ਐਕਟਿਵਾ ਦਾ ਜਿਹੜਾ ਭਾਜੀ ਕਲਰ ਹੈ ਗ੍ਰੇ ਮੈਟੈਲਿਕ ਹੈ ਤੇ ਉਹਦਾ ਜਿਹੜਾ ਨੰਬਰ ਹੈਗਾ ਵਾ ਉਹ ਹੈਗਾ PB02DE0976। ਮੈਂ ਰਿਪੀਟ ਕਰ ਰਿਹਾ, PB02DE0976। ਉਹਦੇ ਫਰੰਟ ਤੇ ਭਾਜੀ ਓਮ ਦਾ ਸਟਿੱਕਰ ਪ੍ਰਿੰਟਡ ਹੈ ਤੇ ਦੂਸਰਾ ਜਿਹੜਾ ਉਹਦੇ ਬੈਕ ਤੇ ਹੈ ਠੁਕਰਾਲ ਲਿਖਿਆ ਹੋਇਆ। ਤੇ ਜੇ ਕਿਸੇ ਦਰਸ਼ਕ ਨੂੰ ਵੀ ਐਕਟਿਵਾ ਆਪਣੇ ਕਿਸੇ ਵੀ ਮਿਲਦੀ ਹੈ ਤੇ ਮੇਰੇ ਉਹ ਕੰਟੈਕਟ ਜ਼ਰੂਰ ਕਰਨ। ਮੈਨੂੰ ਕੰਟੈਕਟ ਕਰਨ ਵਾਸਤੇ ਮੇਰਾ ਨੰਬਰ ਹੈ 7986449478। ਮੈਂ ਦੁਬਾਰਾ ਰਿਪੀਟ ਕਰ ਰਿਹਾ, 7986449478। ਸੋ ਮੈਂ ਚਾਹਾਂਗਾ ਜਿਹੜੇ ਵੀ ਮੇਰੇ ਭਰਾ ਨੂੰ, ਜਿਹੜੇ ਵੀ ਇਹਨੂੰ ਗੱਡੀ ਮਿਲਦੀ ਹੈ, ਉਹ ਮੈਨੂੰ ਜ਼ਰੂਰ ਦੱਸਣ ਤਾਂ ਕਿ ਆਪਾਂ ਰਲ ਮਿਲ ਕੇ ਇਹ ਜਿਹੜੀਆਂ ਚੋਰੀਆਂ ਹੋ ਰਹੀਆਂ ਆਪਾਂ ਰੋਕ ਸਕੀਏ। ਸਾਡੇ ਨਾਲ ਪ੍ਰਸ਼ਾਸਨ ਵੀ ਨਾਲ ਖੜਾ ਹੋਣਾ ਚਾਹੀਦਾ ਵਾ, ਕਿਉਂਕਿ ਸਾਰੇ ਜਾਣੇ ਰਲ ਕੇ ਕੰਮ ਕਰਾਂਗੇ ਤੇ ਆਪਾਂ ਆਪਣੇ ਸ਼ਹਿਰ ਨੂੰ, ਆਪਣੇ ਆਪ ਗੁਰੂ ਦੀ ਨਗਰੀ ਨੂੰ ਇਸ ਚੀਜ਼ ਤੋਂ ਰੋਕ ਸਕਦੇ ਹਾਂ। ਨਹੀਂ ਤਾਂ ਕੁਝ ਨਹੀਂ ਜੇ ਹੋਣਾ, ਨਹੀਂ ਤਾਂ ਕੰਮ ਵਧਣਾ ਹੀ ਵਧਣਾ ਜੀ, ਸਿੰਪਲ ਜਿਹੀ ਗੱਲ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਨੌਜਵਾਨ ਸਾਹਿਲ, ਜਿਸ ਦੀ ਘਰ ਦੇ ਬਾਹਰੋਂ ਐਕਟਿਵਾ ਚੁੱਕੀ ਗਈ ਆ, ਅੱਜ ਤੁਹਾਡੀ ਅਗਾੜੀ ਹੱਥ ਜੋੜ ਰਿਹਾ, ਤੁਹਾਡੀ ਅਗਾੜੀ ਅਪੀਲ ਵੀ ਕਰ ਰਿਹਾ ਤੇ ਆਪਣਾ ਮੋਬਾਈਲ ਨੰਬਰ, ਆਪਣੀ ਐਕਟਿਵਾ ਨੰਬਰ ਦੱਸੀ ਇਸ ਵੀਰ ਨੇ। ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਸਾਹਿਲ ਦੀ ਜਿਹੜੀ Activa Chori ਹੋਈ ਆ ਉਹਦੇ ਗਲੀ ਵਿੱਚੋਂ, ਉਹ ਜਿਹੜੀ ਲੱਭ ਸਕੇ। ਸਾਡੇ ਪੁਲਿਸ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਅਪੀਲ ਆ ਵੀ ਵੱਧ ਤੋਂ ਵੱਧ ਇਸ ਨੌਜਵਾਨ ਦੀ ਐਕਟਿਵਾ ਜਿਹੜੀ ਲੱਭੀ ਜਾਵੇ ਤੇ ਚੋਰਾਂ ਨੂੰ ਜਿਹੜਾ ਕਿ ਸਲਾਖਾਂ ਪਿੱਛੇ ਰੱਖਿਆ ਜਾਵੇ, ਤਾਂ ਜੋ ਕਿ ਇਸ ਨੌਜਵਾਨ ਦੀ ਜਿਹੜੀ ਮਿਹਨਤ ਦੀ ਕਮਾਈ ਕੀਤੀ ਐਕਟਿਵਾ, ਉਸ ਨੂੰ ਜਿਹੜੀ ਆ ਉਸ ਦੇ ਹਵਾਲੇ ਕੀਤੀ ਜਾਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ।